ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੇ, ਤਨ ਮਨ ਆਗੇ ਦਿਓ। ਨਾਨਕ ਸੰਤ ਮਿਲੇ ਸੱਚ ਪਾਈਐ, ਸਹਿਜ ਭਾਏ ਜਸ ਲਿਓ। ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੇ, ਤਨ ਮਨ ਆਗੇ ਦਿਓ। ਨਾਨਕ ਸੰਤ ਮਿਲੇ ਸੱਚ ਪਾਈਏ, ਸਹਿਜ ਭਾਏ ਜਸ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨੋ ਸੁਨੋ ਕਹੈ, ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ। ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਅਨਹਦ ਸੁਨ ਰਤੇ ਸੇ ਕੈਸੇ, ਅਨਹਦ ਸੁਨ ਰਤੇ ਸੇ ਕੈਸੇ। ਜਿਸ ਤੇ ਉਪਜੇ ਤਿਸ ਹੀ ਜੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ।
ਓਏ ਜਨਮੈ, ਓਏ ਜਨਮ ਨਨ ਮਰੇ ਨਨ ਆਵੇ ਜਾਏ। ਓਏ ਜਨਮ ਨਨ ਮਰੇ ਨ ਆਵੇ ਜਾਏ। ਨਾਨਕ ਗੁਰਮੁਖ ਮਨ ਸਮਾਏ, ਨਾਨਕ ਗੁਰਮੁਖ ਮਨ ਸਮਾਏ, ਸਮਝਾਏ, ਨਾਨਕ ਗੁਰਮੁਖ ਮਨ ਸਮਝਾਏ। ਮਨ ਸਮਝਾਏ। ਸੁਨੋ ਸੁਨੋ ਸਭ ਕੋਈ, ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ। ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ, ਸੁਨੋ ਕਹੈ ਸਭ ਕੋਈ, ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ, ਸੁਨੋ ਕਹੈ ਸਭ ਕੋਈ, ਸੁਨੋ ਸੁਨੋ ਕਹੈ ਸਭ ਕੋਈ। ਇਹ ਸਾਖੀ ਭਗਤ ਪੀਪਾ ਜੀ ਦੀ ਹੈ। ਪਰਮੇਸ਼ਰ ਨੇ ਪੀਪਾ ਦਾ ਰੂਪ ਧਾਰ ਕੇ ਇੱਕ ਅਨੋਖੀ ਖੇਡ ਵਰਤਾਈ। ਪੀਪਾ ਦਾ ਰੂਪ ਧਾਰ ਕੇ ਪਰਮਾਤਮਾ ਨੇ ਇੱਕ ਅਨੋਖੀ ਖੇਡ ਵਰਤਾਈ। ਇੱਕ ਦਿਨ ਪੰਜ ਥਾਵਾਂ ਤੇ ਭੰਡਾਰਿਆਂ, ਇੱਕ ਦਿਨ ਪੰਜ ਥਾਵਾਂ ਤੇ ਭੰਡਾਰਿਆਂ ਤੇ ਪੁੱਜਣ ਅਤੇ ਲੰਗਰ ਛਕਣ ਦੇ ਸਾਦੇ ਭਗਤ ਜੀ ਨੂੰ ਪੁੱਜੇ। ਪੰਜੇ ਨਿਯੋਤੇ, ਨਿਯੋਤੇ ਮਾਅਨਾ ਸੁਨੇਹੇ, ਪੰਜੇ ਨਿਯੋਤੇ ਭਗਤ ਜੀ ਨੇ ਮੰਨ ਲਏ। ਪਰ ਜਦੋਂ ਨਿਯੋਤਿਆਂ ਤੇ ਜਾਣ ਦਾ ਸਮਾਂ ਆਇਆ, ਤਦ ਵਿਚਾਰਨ ਲੱਗੇ ਕਿ ਜਿਸ ਦੇ ਭੰਡਾਰੇ ਤੇ ਨਾ ਪੁੱਜੇ ਹਾਂ, ਉਹ ਨਾਰਾਜ਼ ਹੋ ਜਾਵੇਗਾ। ਪੰਜੇ ਸੁਨੇਹੇ ਆ ਗਏ ਇੱਕੇ ਥਾਂ ਤੋਂ, ਵੱਖ-ਵੱਖ ਥਾਂ ਤੋਂ, ਟਾਈਮ ਇੱਕੋ ਹੀ। ਭਗਤ ਪੀਪਾ ਜੀ ਕਹਿੰਦੇ, ਜੇ ਨਾ ਗਏ ਤੇ ਉਹ ਨਾਰਾਜ਼ ਹੋ ਜਾਣਗੇ, ਇਸ ਵਾਸਤੇ ਇੱਕ ਦੇ ਭੰਡਾਰੇ ਤੇ ਵੀ ਜਾਇਆ ਜਾਣਾ ਵਾ, ਇੱਕੇ ਦੇ ਜਾਇਆ ਜਾਣਾ, ਜ਼ਿਆਦਿਆਂ ਤੇ ਤੇ ਜਾਇਆ ਨਹੀਂ ਜਾਣਾ। ਭਗਤ ਜੀ ਕਿਸੇ ਵੀ ਭੰਡਾਰੇ ਤੇ ਨਾ ਗਏ, ਪਰੰਤੂ ਆਂਹਦਾ ਜੇ ਇੱਕ ਤੇ ਚਲ ਗਿਆ, ਦੂਜੇ ਨੇ ਨਾਰਾਜ਼ ਹੋ ਜਾਣਾ, ਜੇ ਦੂਜੇ ਤੇ ਚਲ ਗਿਆ, ਤੀਜੇ ਨੇ ਨਾਰਾਜ਼ ਹੋਣਾ, ਕਿਉਂ ਆਪਾਂ ਜਾਈਏ ਹੀ ਨਾ। ਪਰੰਤੂ ਭਗਤ ਜੀ ਨੇ ਭਗਤ ਪੀਪਾ ਜੀ ਦੇ ਪੰਜ ਰੂਪ ਧਾਰਨ ਕੀਤੇ ਅਤੇ ਪੰਜਾਂ ਭੰਡਾਰਿਆਂ ਤੇ ਪੁੱਜ ਗਏ। ਭਗਤ ਪੀਪਾ ਜੀ ਦੇ ਈਰਖਾ ਕਰਨ ਵਾਲੇ ਬ੍ਰਾਹਮਣਾਂ ਅਤੇ ਇੱਕ ਭੰਡਾਰੇ ਤੇ ਰਾਸ ਕੀਰਨਾ ਝੂਠ ਮਖੌਲ ਰੂਪੀ ਖੇਲ ਤਮਾਸ਼ਾ ਦਾ ਅਖੰਡਨ ਰਚਿਆ, ਜਿਸ ਵਿੱਚ ਪੀਪਾ ਭਗਤ ਜੀ ਦੇ ਦਸਰਥ ਅਤੇ ਇੱਕ ਹੋਰ ਪੁਰਸ਼ ਨੂੰ ਸ੍ਰੀ ਰਾਮਚੰਦਰ ਬਣਾ ਲਿਆ। ਕੁਝ ਭਲੇ ਪੁਰਸ਼ ਨੇ ਉਹਨਾਂ ਦੇ ਅਜਿਹਾ ਕਰਨੋਂ ਰੋਕਿਆ, ਪਰ ਉਹਨਾਂ ਆਖਿਆ ਕਿ ਅਸੀਂ ਭਗਤ ਪੀਪਾ ਜੀ ਦਾ ਪ੍ਰੇਮ ਪਰਖਣਾ ਹੈ ਕਿ ਉਹਨਾਂ ਦਾ ਪ੍ਰੇਮ ਪਰਖਣਾ ਹੈ, ਸਰੀਰ ਦਾ ਤਿਆਗ ਕਰ ਦਿੰਦੇ ਹਨ। ਉਹਨਾਂ ਨੇ ਸਵਰਗ ਰਚਿਆ, ਇੱਕ ਸ੍ਰੀ ਰਾਮਚੰਦਰ ਨੂੰ ਬਨਵਾਸ ਨੂੰ ਤੋਰਤਾ, ਆਰੰਭ ਕਰ ਦਿੱਤਾ। ਸੁਨੋ, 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 ਸੁਨੋ ਕਹੇ ਸਭ ਕੋਈ, ਸੁਨੋ, ਸੁਨੋ ਕਹੇ ਸਭ ਕੋਈ, ਸੁਨੋ ਕਹੇ ਸਭ ਕੋਈ, ਸੁਨੋ, ਸੁਨੋ ਕਹੇ ਸਭ ਕੋਈ। ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ, ਅਨਹਦ ਸੁਨ ਕਹਾਂ ਤੇ ਹੋਈ। ਸੁਨੋ, ਸੁਨੋ ਕਹੇ ਸਭ ਕੋਈ, ਸੁਨੋ, ਸੁਨੋ ਕਹੇ ਸਭ ਕੋਈ, ਸੁਨੋ ਕਹੇ ਸਭ ਕੋਈ, ਸੁਨੋ, ਸੁਨੋ ਕਹੇ ਸਭ ਕੋਈ। ਉਹਨਾਂ ਭਗਤ ਪੀਪਾ ਜੀ ਨੂੰ ਆਖਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਸ੍ਰੀ ਰਾਮਚੰਦਰ ਜੀ ਬਨਵਾਸ ਨੂੰ ਗਏ ਸਨ, ਦਸ਼ਰਥ ਜੀ ਨੇ ਸਰੀਰ ਤਿਆਗ ਦਿੱਤਾ ਸੀ। ਹੁਣ ਤੁਸੀਂ ਵੀ ਦਸ਼ਰਥ ਰੂਪ ਵਿੱਚ ਹੋ, ਜੇਕਰ ਤੁਹਾਡਾ ਸੱਚਾ ਪ੍ਰੇਮ ਹੈ ਤਾਂ ਪ੍ਰਾਨ ਤਿਆਗ ਦਿਓ। ਉਹਨਾਂ ਇਖਰਾਲੂ, ਈਰਖਾ ਯਾਨੀ ਕਿ ਇਖਰਾਲੂ ਬ੍ਰਾਹਮਣਾਂ ਦੇ ਕਹਿਣ ਤੇ ਭਗਤ ਪੀਪਾ ਜੀ ਨੇ ਪ੍ਰਾਣਾਂ ਦਾ ਤਿਆਗ ਕਰ ਦਿੱਤਾ। ਸਾਰੇ ਭੰਡਾਰਿਆਂ ਵਿੱਚ ਹਾਹਾਕਾਰ ਮਚ ਗਈ। ਸਭ ਲੋਕ ਉਹਨਾਂ ਨੂੰ ਫਿਟਕਾਰਨ ਪਾਉਣਾ ਲੱਗੇ, ਫਿੱਟੇ ਮੂੰਹ ਫਿਟਕਾਰਨਾਂ ਪਾਉਣਾ ਲੱਗੇ, ਕਹਿਣ ਲੱਗੇ ਕਿ ਮੂਰਖੋ, ਭਗਤ ਪੀਪਾ ਜੀ ਵਰਗੇ ਮਹਾਤਮਾ ਕਿੱਥੋਂ ਲੱਭਣੇ ਆ, ਕਿੱਥੋਂ ਮਿਲਣਗੇ? ਇਹ ਪਾਪ ਤੁਹਾਡੇ ਸਿਰੋਂ ਨਹੀਂ ਉਤਰੇਗਾ। ਪੰਜ ਹੀ ਭੰਡਾਰਿਆਂ ਵਿੱਚ ਭਗਤ ਪੀਪਾ ਜੀ ਦੇ ਪੰਜੇ ਸਰੂਪ ਹੀ ਸਰੀਰ ਤਿਆਗ ਗਏ।
ਪੰਜਾਂ ਭੰਡਾਰਿਆਂ ਵਿਖੇ ਸ਼ਬਦ ਕੀਰਤਨ ਕਰ ਕੇ ਸੋਗ ਮਈ ਵਾਤਾਵਰਣ ਵਿੱਚ ਭਗਤ ਪੀਪਾ ਜੀ ਦੇ ਸਰੀਰਾਂ ਦਾ ਅੰਤਮ ਸੰਸਕਾਰ ਕਰ ਦਿੱਤਾ। ਲੋਕ ਜਦੋਂ ਪੀਪਾ ਜੀ ਦੇ ਆਸ਼ਰਮ ਪੁੱਜੇ ਤਾਂ ਉਹ ਭਗਤ ਪੀਪਾ ਜੀ ਨੂੰ ਪ੍ਰਤੱਖ ਸਰੂਪ ਵਿੱਚ ਬੈਠ ਕੇ ਵੇਖੇ। ਸਾਰੇ ਵੇਖ ਕੇ ਹੈਰਾਨ ਰਹਿ ਗਏ, ਨਮਸਕਾਰਾਂ ਕਰਨ ਲੱਗੇ। ਇਸ ਕੌਤਕ ਨਾਲ ਭਗਤ ਪੀਪਾ ਜੀ ਦੀ ਉਪਮਾ ਹੋਰ ਵਧ ਗਈ। ਪ੍ਰਭੂ ਜੀ ਨੇ ਅਚਕਰ ਲੀਲਾ ਰਚ ਕੇ ਵਿਖਾਈ, ਪਰ ਦੁਸ਼ਟ ਪੁਰਸ਼ਾਂ ਪਾਸੋਂ ਪੀਪਾ ਜੀ ਦੀ ਉਪਮਾ ਸਹਾਰੇ ਨਾ ਗਈ। ਜਿਸ ਬਣਾਈਏ ਪਾਸੋਂ ਦਾਲ ਸੀਧਾ, ਚਾਵਲ, ਘਿਓ ਆਦਿ ਹਰ ਰੋਜ਼ ਖਰੀਦਦੇ ਸਨ, ਭਗਤ ਜੀ ਵੱਲੋਂ ਬਹੁਤ ਰਕਮ ਬਣ ਗਈ। ਇਸ ਰਕਮ ਦੀ ਗੱਲ ਬਾਣੀਆ ਉੱਤੇ ਦੁਸ਼ਟ ਪੁਰਸ਼ਾਂ ਪਾਸ ਕਰ ਬੈਠਾ। ਬਸ ਫੇਰ ਕੀ ਦੇਰ ਹੋ ਸਕਦੀ ਸੀ? ਉਹਨਾਂ ਬਾਣੀਏ ਨੂੰ ਆਖਿਆ ਕਿ ਤੁਸੀਂ ਤੁਰੰਤ ਭਗਤ ਪੀਪਾ ਜੀ ਤੋਂ ਆਪਣਾ ਲੈਣ ਦੇਣ ਕਿਉਂ ਨਹੀਂ ਕਰਦੇ? ਤੰਗ ਮਤੰਗ ਅਤੇ ਉਹ ਪਾਸੋਂ ਇੰਨੀ ਰਕਮ ਨਹੀਂ ਦਿੱਤੀ ਜਾਣੀ। ਚੁੱਕੇ ਚੁਕਾਏ ਬਾਣੀਆ ਭਗਤ ਪੀਪਾ ਜੀ ਪਾਸੋਂ ਪੈਸੇ ਮੰਗਣ ਲੱਗ ਪਿਆ। ਭਗਤ ਜੀ ਨੇ ਧੀਰਜ ਨਾਲ ਆਖਿਆ ਕਿ ਅਜੇ ਤੱਕ ਪੈਸੇ ਦੀ ਤੰਗੀ ਹੈ, ਜਦੋਂ ਮਾਇਆ ਆਵੇਗੀ ਤਦ ਮੈਂ ਸਾਰੀ ਮਾਇਆ ਰਕਮ ਤੁਹਾਡੀ ਦਿੱਤੀ ਜਾਵੇਗੀ। ਪਰ ਦੁਸ਼ਟ ਲੋਕਾਂ ਭਗਤ ਜੀ ਦੇ ਕੰਨ ਭਰੇ ਸਨ, ਨਿੰਦਿਆ ਕੀਤੀ ਸੀ। ਉਹ 2-4 ਦਿਨ ਪਿੱਛੋਂ ਬਾਣੀਏ ਨਾਲ ਲੈ ਕੇ ਫਿਰ ਭਗਤ ਪੀਪਾ ਜੀ ਦੇ ਪਾਸ ਪੁੱਜ ਗਏ। ਬਾਣੀਆ ਅਤੇ ਉਹ ਦੁਸ਼ਟ ਪੁਰਸ਼ ਬਹੁਤ ਔਖੇ ਸਨ। ਉਹਨਾਂ ਬਹੁਤ ਅਪਮਾਨ ਭਰੇ ਸ਼ਬਦ ਭਗਤ ਜੀ ਦੇ ਬੋਲੇ। ਇੱਥੋਂ ਤੱਕ ਕਿ ਉਹਨਾਂ ਆਖਿਆ ਕਿ ਜੇਕਰ ਸਿੱਧੇ ਹੱਥੀਂ ਤੂੰ ਪੈਸੇ ਨਹੀਂ ਦੇਵੇਂਗਾ ਤਾਂ ਅਸੀਂ ਦੂਜੀ ਤਰ੍ਹਾਂ ਲੈ ਲਵਾਂਗੇ। ਭਗਤ ਜੀ ਨੇ ਹੱਸ ਕੇ ਬੋਲੇ, "ਸ਼ਾਹ ਜੀ, ਆਪਣੇ ਕਾਗਜ਼ ਬਣੀ ਲਿਆਓ ਅਤੇ ਹਿਸਾਬ ਕਿਤਾਬ ਕਰੋ।"
ਜਦੋਂ ਬਾਣੀਏ ਨੇ ਵਹੀ ਲਿਆਂਦੀ, ਹਿਸਾਬ ਕਿਤਾਬ ਕਰਨ ਲੱਗੇ, ਵਹੀ ਦੇ ਕਾਗਜ਼ ਫੋਲੇ ਤਾਂ ਜਿਨ੍ਹਾਂ ਪੱਤਰਿਆਂ ਤੇ ਭਗਤ ਪੀਪਾ ਜੀ ਦਾ ਹਿਸਾਬ ਕਿਤਾਬ ਲਿਖਿਆ ਹੋਇਆ ਸੀ, ਉਹ ਬਿਲਕੁਲ ਕੋਰੇ ਨਿਕਲੇ। ਇਹ ਕੌਤਕ ਵੇਖ ਕੇ ਬਾਣੀਆ ਅਤੇ ਚੰਡਾਲ ਚੌਂਕੜੀ ਸ਼ਰਮਿੰਦਗੀ ਮਾਰੇ ਘਰਾਂ ਨੂੰ ਮੁੜ ਗਏ। ਜਦੋਂ ਰਾਜੇ ਨੇ ਇਸ ਕਰਤੂਤ ਦਾ ਪਤਾ ਲੱਗਾ ਤਾਂ ਉਸ ਨੇ ਬਾਣੀਏ ਨੂੰ ਕੈਦ ਕਰ ਲਿਆ। ਬਾਣੀਏ ਦੇ ਬਾਲ ਬੱਚੇ ਬੜੇ ਦੁਖੀ ਹੋਏ ਅਤੇ ਲਾਲਚ 'ਚ ਆਣ ਕੇ ਮਜਬੂਰ ਹੋ ਕੇ ਬਾਣੀਏ ਦੀ ਪਤਨੀ ਭਗਤ ਜੀ ਦੀ ਪਤਨੀ ਸੀਤਾ ਪਾਸ ਪੁੱਜੀ ਅਤੇ ਆਪਣੇ ਪਤੀ ਦੇ ਕੈਦ ਹੋਣ ਦੀ ਸਾਰੀ ਵਾਰਤਾ ਸੁਣਾਈ। ਮਿੰਨਤਾਂ ਤਰਲੇ ਕੀਤੇ, ਮੇਰੇ ਪਤੀ ਨੂੰ ਰਾਜੇ ਪਾਸੋਂ ਛੁਡਵਾ ਲਓ। ਰਾਤ ਸਮੇਂ ਪ੍ਰਭੂ ਜੀ ਨੇ ਮਿਹਰ ਕੀਤੀ, ਭਗਤ ਪੀਪਾ ਜੀ ਦਾ ਘਰ ਅੰਨ ਅਤੇ ਧਨ ਨਾਲ ਭਰ ਦਿੱਤਾ। ਸਵੇਰ ਹੁੰਦਿਆਂ ਭਗਤ ਜੀ ਵੀ ਪ੍ਰਸੰਨ ਚਿੱਤ ਪ੍ਰਭੂ ਜੀ ਦਾ ਧੰਨਵਾਦ ਕਰਨ ਲੱਗੇ। ਕਹਿਣ ਲੱਗੇ, ਪ੍ਰਭੂ ਜੀ, ਸਾਥੋਂ ਲਫ਼ਜ਼ ਨਹੀਂ ਹੈਗੇ ਮੈਥੋਂ, ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਭਗਤ ਜੀ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਬਾਣੀਏ ਨੂੰ ਛੱਡ ਦਿਓ, ਅਸੀਂ ਇਸ ਦੇ ਪੈਸੇ ਦੇਵਾਂਗੇ। ਸੋ ਰਾਜੇ ਦੀ ਕੈਦ ਵਿੱਚੋਂ ਰਿਹਾਅ ਕਰਾ ਕੇ ਬਾਣੀਆ ਭਗਤ ਜੀ ਪਾਸ ਪੁੱਜਾ ਅਤੇ ਆਪਣੀ ਗਲਤੀ ਦੀ ਮਾਫ਼ੀ ਮੰਗੀ। ਭਗਤ ਜੀ ਨੇ ਮੱਲੋ ਮੱਲੀ ਧਨ ਦੀ ਪੋਟਲੀ, ਯਾਨੀ ਕਿ ਗੰਢ ਕੱਪੜੇ 'ਚ ਪੋਟਲੀ ਬੰਨ੍ਹ ਕੇ ਬਾਣੀਏ ਨੂੰ ਦੇ ਦਿੱਤੀ। ਜਦੋਂ ਘਰ ਦੇ ਰਕਮ ਗਿਣੀ ਤਾਂ ਉਹ ਬਹੁਤ ਜ਼ਿਆਦਾ ਨਿਕਲੀ। ਬਾਣੀਏ ਦੇ ਮਨ ਵਿੱਚ ਭਗਤ ਜੀ ਦੀ ਦਿਲਾਸਾ ਦਾ ਅਜਿਹਾ ਪ੍ਰਭਾਵ ਪਿਆ ਕਿ ਉਹ ਵੀ ਵੈਰਾਗੀ ਬਣ ਗਿਆ ਅਤੇ ਘਰ ਘਾਟ ਤਿਆਗ ਦਿੱਤਾ। ਭਗਤ ਪੀਪਾ ਜੀ ਪਾਸੋਂ ਗੁਰੂ ਦੀਖਿਆ ਪ੍ਰਾਪਤ ਕਰਕੇ ਜੰਗਲ ਨੂੰ ਚਲਾ ਗਿਆ। ਉਦੋਂ ਜੰਗਲਾਂ ਵਿੱਚ ਭਗਤੀਆਂ ਹੁੰਦੀਆਂ ਸੀ, ਉਦੋਂ ਗੁਰੂ ਸਥਾਨ ਨਹੀਂ, ਗੁਰਦੁਆਰੇ ਨਹੀਂ ਸੀਗੇ। ਅਤੇ ਰਾਤ ਨੂੰ ਪ੍ਰਭੂ ਸਿਮਰਨ ਕਰਦੇ ਜਨਮ ਸਫਲਾ ਕਰ ਗਿਆ। ਕੁਝ ਦਿਨਾਂ ਪਿੱਛੋਂ ਭਗਤ ਪੀਪਾ ਜੀ ਅਤੇ ਸੀਤਾ ਦੇਵੀ ਭਗਤ ਪੀਪਾ ਜੀ ਦੇ ਘਰੋਂ ਧਨ ਦਾ ਭਰਿਆ ਕੋਠਾ ਛੱਡ ਕੇ ਜੰਗਲ ਨੂੰ ਤੁਰ ਪਏ। ਰਸਤੇ ਵਿੱਚ ਇੱਕ ਪੁਰਸ਼ ਮਿਲਿਆ, ਜਿਸ ਨੂੰ ਕਰਮਕਾਂਡੀ ਬ੍ਰਾਹਮਣਾਂ ਨੇ ਗਊ ਹੱਤਿਆ ਹੋ ਜਾਣ ਕਾਰਨ ਸਜ਼ਾ ਮਿਲੀ ਸੀ।
ਸਜ਼ਾ ਮਿਲੀ ਸੀ ਕਿ ਜਿੰਨਾ ਚਿਰ ਤੂੰ ਪ੍ਰਾਸ਼ਚਿਤ ਕੀਤੇ ਹੋਏ ਪਾਪ ਬਾਰੇ ਮਨ ਵਿੱਚ ਪਛਤਾਵਾ ਕਰਨਾ ਨਹੀਂ ਕਰਦਾ, ਬ੍ਰਾਹਮਣਾਂ ਨੂੰ ਭੋਜਨ ਨਹੀਂ ਛਕਾਉਣਾ ਅਤੇ ਗੰਗਾ ਜੀ ਦਾ ਇਸ਼ਨਾਨ ਕਰਕੇ ਮਾਫੀ ਨਹੀਂ ਮੰਗਦਾ, ਉਹ ਚਿਰ ਤੈਨੂੰ ਆਪਣੇ ਪਿੰਡ ਵਿੱਚ ਨਹੀਂ ਰਹਿਣ ਦੇਵਾਂਗਾ। ਪਰੰਤੂ ਉਸ ਪੁਰਸ਼ ਵਿਚਾਰਾ ਗਰੀਬ ਸੀ। ਉਸ ਨੇ ਆਪਣੀ ਲਾਲਸੀ ਅਤੇ ਬ੍ਰਾਹਮਣਾਂ ਵੱਲੋਂ ਮਿਲੀ ਸਜ਼ਾ ਦੀ ਕਹਾਣੀ ਭਗਤ ਪੀਪਾ ਜੀ ਨੂੰ ਸੁਣਾਈ। ਭਗਤ ਪੀਪਾ ਜੀ ਨੇ ਉਸ ਨੂੰ ਆਪਣੇ ਘਰ ਲੈ ਗਏ। ਉਸ ਨੂੰ ਬਿਠਾ ਕੇ ਪ੍ਰੇਮ ਪੂਰਵਕ ਰਾਮ ਨਾਮ ਦਾ ਜਾਪ ਕਰਾਇਆ ਅਤੇ ਘਰ ਵਿੱਚ ਬਿਠਾ ਕੇ ਭੋਜਨ ਛਕਾ ਦਿੱਤਾ। ਬੜਾ ਭੁੱਖਾ ਸੀ, ਬੜੀ ਭੁੱਖ ਲੱਗੀ ਸੀ ਬੜੇ ਚਿਰ ਦੀ। ਭਗਤ ਜੀ ਦੇ ਮਨ ਵਿੱਚ ਦ੍ਰਿੜ ਨਿਸ਼ਚਾ ਸੀ ਕਿ ਪ੍ਰਭੂ ਜੀ ਦਾ ਨਾਮ ਕਰੋੜਾਂ ਪਾਪਾਂ ਦਾ ਨਾਸ ਕਰਨ ਵਾਲਾ। ਪ੍ਰਭੂ ਭਗਤੀ ਅਤੇ ਪ੍ਰੇਮ ਤੋਂ ਸੱਖਣੇ ਖਾਲੀ ਕਰਮਕਾਂਡੀ ਬ੍ਰਾਹਮਣਾਂ ਨੂੰ ਜਦੋਂ ਇਸ ਦਾ ਪਤਾ ਲੱਗਾ ਤਾਂ ਉਹ ਬਹੁਤ ਗੁੱਸੇ ਹੋਏ ਅਤੇ ਭਗਤ ਜੀ ਪਾਸ ਪੁੱਜ ਕੇ ਆਖਣ ਲੱਗੇ ਕਿ ਅਸੀਂ ਇਸ ਨੂੰ ਸਜ਼ਾ ਦਿੱਤੀ ਸੀ, ਤੁਸੀਂ ਇਸ ਨੂੰ ਆਪਣੇ ਨਾਲ ਬਿਠਾ ਕੇ ਭੋਜਨ ਕਿਵੇਂ ਛਕਾ ਦਿੱਤਾ? ਭਗਤ ਜੀ ਨੇ ਆਖਿਆ, ਬ੍ਰਾਹਮਣੋ, ਪ੍ਰਭ ਜੀ ਦਾ ਨਾਮ ਕਰੋੜਾਂ ਦਾ ਨਾਸ ਕਰਨ ਵਾਲਾ, ਇਸ ਵਾਸਤੇ ਮੈਂ ਇਸ ਪਾਸੋਂ ਰਾਮ ਨਾਮ ਦਾ ਜਾਪ ਕਰਾਇਆ ਹੈ, ਸੋ ਇਸ ਦੇ ਪਾਪ ਨਸ਼ਟ ਹੋ ਗਏ ਸਮਝ ਕੇ ਮੈਂ ਇਸ ਨੂੰ ਆਪਣੇ ਨਾਲ ਲੰਗਰ ਛਕਾਇਆ ਹੈ। ਪੰਡਤ ਹੋਰ ਵੀ ਲਾਲ ਪੀਲੇ ਹੋਏ, ਆਖਣ ਲੱਗੇ ਕਿ ਤੇਰਾ ਯਕੀਨ ਰਾਮ ਨਾਮ ਉੱਪਰ ਜ਼ਿਆਦਾ ਹੈ, ਹੋਰ ਬ੍ਰਾਹਮਣਾਂ ਦਾ ਦੇਸ਼ ਵਿੱਚ ਨਹੀਂ ਰਹਿੰਦੇ ਕਿ ਕਿਸੇ ਨੂੰ ਯਕੀਨ ਨਹੀਂ? ਤੈਨੂੰ ਜ਼ਿਆਦਾ ਯਕੀਨ ਹੈ, ਸਾਨੂੰ ਪ੍ਰਮਾਤਮਾ ਤੇ ਯਕੀਨ ਨਹੀਂ? ਤੂੰ ਵੱਡਾ ਭਗਤ ਬਣਿਆ। ਇੰਨੇ ਭੈੜੇ ਲਫ਼ਜ਼ ਬੋਲੇ ਉਹਨਾਂ ਬ੍ਰਾਹਮਣਾਂ ਨੇ। ਭਗਤ ਜੀ ਨੇ ਫਿਰ ਬੇਨਤੀ ਕੀਤੀ ਕਿ ਮੈਨੂੰ ਤਾਂ ਕੇਵਲ ਰਾਮ ਨਾਮ ਦੇ ਦ੍ਰਿੜ ਨਿਸ਼ਚਾ ਹੈ, ਜਿਸ ਕਾਰਨ ਮੈਂ ਇਸ ਨੂੰ ਕੀਤੇ ਪਾਪ ਤੋਂ ਮੁਕਤ ਹੋਇਆ ਸਮਝ ਕੇ ਅੰਨ ਜਲ ਛਕਾਇਆ ਹੈ। ਪੰਡਤਾਂ ਨੇ ਆਖਿਆ, ਅਸੀਂ ਤੁਹਾਡਾ ਇਹ ਯਕੀਨ ਤਦ ਮੰਗਾਂਗੇ ਜੇਕਰ ਤੁਸੀਂ ਵਿਸ਼ਨੂੰ ਭਗਵਾਨ ਜੀ ਦੇ ਸਵਾਰੀ ਕਰਨ ਵਾਲੇ ਵਾਹਨ ਨੂੰ ਲੱਡੂ ਖੁਆ ਦਿਓ। ਭਗਤ ਜੀ ਭਗਵਾਨ ਦੇ ਵਾਹਨ ਗਵੜ ਦੀ ਸਵਾਰੀ ਵਾਲੇ ਮੰਦਰ ਵਿੱਚ ਪੁੱਜ ਗਏ। ਪ੍ਰਭੂ ਜੀ ਪਾਸ ਪ੍ਰਭੂ ਜੀ ਪਾਸ ਭਗਤ ਜੀ ਨੇ ਨਿਮਰਤਾ ਪੂਰਵਕ ਬੇਨਤੀ ਕੀਤੀ, ਹੇ ਪ੍ਰਭੂ, ਮਿਹਰ ਦੇ ਸਾਈਂ, ਮਿਹਰ ਦੇ ਰਾਜੇ, ਮਿਹਰ ਦੇ ਵਜ਼ੀਰ, ਗਵੜ ਦੇ ਸਾਰੇ ਲੱਡੂ ਪ੍ਰੇਮ ਪੂਰਵਕ ਛਕ ਗਏ। ਅਤੇ ਇਹ ਕੌਤਕ ਜਦੋਂ ਬ੍ਰਾਹਮਣਾਂ ਨੇ ਪ੍ਰਤੱਖ ਵੇਖਿਆ ਤਾਂ ਸ਼ਰਮਿੰਦਗੀ ਮਾਰੇ ਘਰਾਂ ਨੂੰ ਚਲੇ ਗਏ। ਸੁਨੋ ਕਹੇ ਸਭ ਕੋਈ, ਸੁਨੋ ਸੁਨੋ ਕਹੇ ਸਭ ਕੋਈ, ਸੁਨੋ ਕਹੇ ਸਭ ਕੋਈ, ਸੁਨੋ ਸੁਨੋ ਕਹੇ ਸਭ ਕੋਈ। ਅਨਹਦ ਸੁੰਨ ਕਹਾਂ ਤੇ ਹੋਈ, ਅਨਹਦ ਸੁੰਨ ਕਹਾਂ ਤੇ ਹੋਈ, ਅਨਹਦ ਸੁੰਨ ਕਹਾਂ ਤੇ ਹੋਈ, ਅਨਹਦ ਸੁੰਨ ਕਹਾਂ ਤੇ ਹੋਈ। ਸੁਨੋ ਕਹੇ ਸਭ ਕੋਈ, ਸੁਨੋ ਸੁਨੋ ਕਹੇ ਸਭ ਕੋਈ, ਸੁਨੋ ਕਹੇ ਸਭ ਕੋਈ, ਸੁਨੋ ਸੁਨੋ ਕਹੇ ਸਭ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।